ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇੱਕ ਇਹ ਗਰੀਬ ਪਰਿਵਾਰ ਹੈ। ਤੁਸੀਂ ਦੇਖ ਸਕਦੇ ਹੋ ਕਿ ਮੀਂਹ ਦੇ ਕਾਰਨ ਜਿਹੜੀ ਹੈ ਨਾ ਘਰ ਦੀ ਛੱਤ ਇਹ ਪਾਟ ਗਈ, ਛੱਤ ਵੀ ਪਾਟ ਗਈ ਅਤੇ ਆਪਣਾ ਇੱਧਰੋਂ ਕੰਧ ਵੀ ਵਹਿ ਗਈ। ਗਲੀ ਬਹੁਤ ਉੱਚੀ ਹੈ ਜਿਹੜੀ, ਇਹਦੇ ਵਿੱਚ ਸਾਰਾ ਸਾਰਾ ਜਿਹੜਾ ਪਾਣੀ ਹੈ ਇਹ ਘਰੇ ਭਰ ਜਾਂਦਾ। ਅਤੇ ਤਿੰਨ ਕੁੜੀਆਂ ਇਸ ਭੈਣ ਦੇ, ਤੁਸੀਂ ਆਪ ਦੇਖ ਸਕਦੇ ਹੋ ਸੰਗਤ ਜੀ, ਜਿੱਥੇ ਕਿ ਆਪਾਂ ਹੋਰ ਦਾਨ ਪੁੰਨ ਕਰਦੇ ਹਾਂ। ਇਸ ਵੀ ਆਪਾਂ ਇਹ ਪਿੰਡ ਹੈ ਨਾ ਜਿਹੜਾ ਸਿਰਸਾ ਜ਼ਿਲ੍ਹੇ ਦਾ ਪਿੰਡ ਕਾਲਿਆਂ ਵਾਲੀ, ਇੱਥੇ ਇੱਕ ਗਰੀਬ ਪਰਿਵਾਰ, ਗਰੀਬ ਸਿੱਖ ਪਰਿਵਾਰ ਆਪਾਂ ਕਹਿ ਸਕਦੇ ਹਾਂ। ਸੋ ਇਹਨਾਂ ਨੂੰ ਮਦਦ ਦੀ ਲੋੜ ਹੈ। ਆਹ ਜਿਹੜਾ ਸ਼ੈੱਡ ਪਾਇਆ ਇਹ ਪਿੰਡ ਦੇ ਵੀਰਾਂ ਨੇ, ਦੇਖੋ ਤੁਸੀਂ, ਇਕੱਠਾ ਕਰਕੇ ਥੋੜ੍ਹਾ ਘਣਾ ਕਿਸੇ ਨੇ ਦਾਨ ਕਰਕੇ ਇਹਨਾਂ ਨੂੰ ਪਾਇਆ। ਮੀਂਹ ਦੇ ਵਿੱਚ ਵਿਚਾਰੇ ਹੁਣ ਇੱਥੇ ਪੈਂਦੇ ਆ, ਤਿੰਨ ਕੁੜੀਆਂ, ਤੁਸੀਂ ਆਪ ਹੀ ਦੇਖ ਸਕਦੇ ਹੋ। ਜੇ ਸੇਵਾ ਨਹੀਂ ਕਰ ਸਕਦੇ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਜੋ ਅੱਗੇ ਕੋਈ ਸੇਵਾ ਕਰੇ ਅਤੇ ਆਪਣਾ ਜੀਵਨ ਸਫਲਾ ਬਣਾਵੇ, ਕਿਉਂਕਿ ਜਿੱਥੇ ਆਪਾਂ ਇੰਨੀ ਸੇਵਾ ਕਰਦੇ ਹਾਂ, ਇੰਨੇ ਲੰਗਰ ਲਾਉਣੇ ਆ, ਜੋ ਵੀ ਕਰਦੇ ਹਾਂ, ਅਤੇ ਕਿਤੇ ਨਾ ਕਿਤੇ ਗਰੀਬ ਪਰਿਵਾਰਾਂ ਦੀ ਇੱਥੇ ਵੀ ਮਦਦ ਦੀ ਲੋੜ ਹੈ। ਭੈਣ ਇਕੱਲੀ ਆ, ਕੋਈ ਕਮਾਈ ਦਾ ਸਾਧਨ ਵੀ ਨਹੀਂ ਹੈ ਅਤੇ ਇਸ ਭੈਣ ਦੇ ਤਿੰਨ ਕੁੜੀਆਂ ਨੇ। ਤਿੰਨ ਕੁੜੀਆਂ ਦੀ ਪੜ੍ਹਾਈ ਦਾ ਤੁਹਾਨੂੰ ਖਰਚਾ ਪਤਾ ਹੈ, ਖਰਚਾ ਕਿੰਨਾ ਹੁੰਦਾ ਪਰਿਵਾਰਾਂ ਦਾ, ਅਤੇ ਤੁਸੀਂ ਆਪ ਦੇਖ ਸਕਦੇ ਹੋ। ਇਸ ਪਰਿਵਾਰ ਦੀ ਜਿਹੜੀ ਮਦਦ ਕੀਤੀ ਜਾਵੇ, ਸੰਗਤ ਨੂੰ ਬੇਨਤੀ ਹੈ। ਨਾਲ ਨਾਲ ਹੀ ਮੈਂ ਇਹਨਾਂ ਦਾ ਜਿਹੜਾ ਗੂਗਲ ਪੇ ਨੰਬਰ, ਇਹਨਾਂ ਦਾ, ਇਹਨਾਂ ਦੇ ਗੁਆਂਢੀਆਂ ਦਾ ਜਿਹੜਾ ਗੂਗਲ ਪੇ ਨੰਬਰ ਚੱਲਦਾ ਇਹਨਾਂ ਦੇ ਵਿਚਾਰਿਆਂ ਦੇ, ਇਹਨਾਂ ਦੇ ਤਾਂ ਕੋਈ ਫੋਨ ਵੀ ਨਹੀਂ ਹੈ, ਕੁਝ ਵੀ ਨਹੀਂ ਹੈ। ਹੁਣ ਇੰਨੇ ਮੀਂਹ ਦੇ ਵਿੱਚ ਇੱਥੇ ਵਿਚਾਰੇ ਰੋਟੀ ਪਾਣੀ ਪਕਾਉਂਦੇ ਆ, ਇੱਥੇ ਸਾਰਾ ਕੁਛ ਜਿਹੜਾ ਆਪਦਾ ਇਹਨਾਂ ਦੇ ਘਰ ਦਾ ਗੁਜ਼ਾਰਾ ਹੀ ਮਸਾਂ ਹੀ ਚੱਲਦਾ। ਤੁਸੀਂ ਹਾਲਾਤ ਆਪ ਦੇਖ ਸਕਦੇ ਹੋ। ਸੋ ਸੰਗਤ ਨੂੰ ਬੇਨਤੀ ਹੈ ਕਿ ਇਹਨਾਂ ਦਾ ਜਿਹੜਾ ਨੰਬਰ ਹੈ ਸਤਾਸੀ ਜ਼ੀਰੋ ਅੱਸੀ ਬੱਤੀ ਤਿੰਨ ਪਚਵੰਜਾ, ਇੱਕ ਵਾਰੀ ਫੇਰ ਨੋਟ ਕਰ ਲਿਓ, ਸਤਾਸੀ ਜ਼ੀਰੋ ਅੱਸੀ ਬੱਤੀ ਤਿੰਨ ਪਚਵੰਜਾ। ਜੇ ਆਪਾਂ ਆਪ ਨਹੀਂ ਸੇਵਾ ਕਰ ਸਕਦੇ ਤਾਂ ਸੰਗਤ ਨੂੰ ਬੇਨਤੀ ਹੈ ਕਿ ਅਗਾਂਹ ਇਹ ਵੀਡੀਓ ਸ਼ੇਅਰ ਕਰ ਦਿਓ, ਕਿਸੇ ਨਾ ਕਿਸੇ ਦਾਨੀ ਸੱਜਣ ਤੱਕ ਇਹ ਵੀਡੀਓ ਪਹੁੰਚ ਜੇ, ਕਿਉਂਕਿ ਬਹੁਤ ਔਖਾ ਹੁੰਦਾ ਹੈ ਇੱਕ ਬੀਬੀ ਨੂੰ, ਇੱਕ ਬੱਚੇ ਸਾਹਮਣੇ, ਤਿੰਨ ਕੁੜੀਆਂ, ਇੱਕ ਮੁੰਡਾ, ਮੁੰਡਾ ਵੀ ਛੋਟਾ ਹੈ, ਕੋਈ ਕਮਾਈ ਵਾਲਾ ਸਾਧਨ ਹੈ ਨਹੀਂ। ਤੁਸੀਂ ਦੇਖ ਸਕਦੇ ਹੋ, ਆਪ ਦੇਖ ਸਕਦੇ ਹੋ ਕੀ ਹਾਲ ਹੋਇਆ ਘਰ ਦਾ। ਸੰਗਤ ਜੀ, ਇਸ ਗਲੀ ਤੋਂ ਇੰਨਾ ਨੀਵਾਂ ਪਾਣੀ ਇਸ ਪਰਿਵਾਰ ਦੇ ਘਰੇ ਖੜ੍ਹ ਜਾਂਦਾ। ਸੋ ਮੈਂ ਫੇਰ ਬੇਨਤੀ ਕਰੂੰਗਾ ਕਿ ਤੁਸੀਂ ਦੇਖ ਆਪ ਦੇਖ ਸਕਦੇ ਹੋ ਕਿ ਨਾ ਕੋਈ ਗੇਟਾਂ ਨੂੰ ਦਰਵਾਜ਼ੇ, ਨਾ ਕੋਈ ਕਮਾਈ ਦਾ ਸਾਧਨ ਹੈ। ਅਤੇ ਪਰਿਵਾਰ ਵੱਲੋਂ ਬੇਨਤੀ ਹੈ, ਜੇ ਇਹਨਾਂ ਦੇ ਭਰਤੀ ਪੈ ਜੇ ਨਾ, ਭਰਤ ਵਾਹਵਾ ਪੈਣੀ ਹੈ, ਮਿੱਟੀ ਪੈਣੀ ਹੈ, ਮਿੱਟੀ ਦੇ ਨਾਲ ਜਿਹੜਾ ਥੋੜ੍ਹਾ ਉੱਚਾ ਹੋ ਜਾਣਾ। ਕਹਿੰਦੇ ਰਹਿ ਤਾਂ ਅਸੀਂ ਇੱਥੇ ਹੀ ਲਵਾਂਗੇ। ਜੇ ਕੋਈ ਅਗਾਂਹ ਸੇਵਾ ਕਰ ਸਕਦਾ ਤਾਂ ਉਹ ਉਹਦੀ ਸ਼ਰਧਾ ਹੈ। ਜਿੰਨੀ ਵੀ ਤੁਸੀਂ ਸੇਵਾ ਕਰ ਸਕਦੇ ਹੋ, ਵੱਧ ਤੋਂ ਵੱਧ, ਥੋੜ੍ਹੇ ਤੋਂ ਥੋੜ੍ਹਾ, ਸੋ ਇਸ ਪਰਿਵਾਰ ਦੀ ਜਿਹੜੀ ਮਦਦ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।